ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਿਮਰਨਜੀਤ ਕੌਰ ਸਿਮਰ ਦੁਆਰਾ ਲਿਖੀ ਗਈ ਕਹਾਣੀ ਸਿਮਰੀ ਦਾ ਨਸੀਬ ਬਸ਼ੀਰਾ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਰਾਣੋ ਦੇ ਬਾਪੂ ਨੇ ਸਵਾਲ ਪੁੱਛਦਿਆਂ ਬਚਨੋਂ ਨੂੰ ਕਿਹਾ, ਹਾਂ ਉਹ ਤੇ ਠੀਕ ਏ, ਪਰ ਮੁੰਡਾ ਕੀ ਕਰਦਾ ਏ? ਬੇਬੇ ਹਮ ਦਾ ਹੁੰਗਾਰਾ ਭਰਦਿਆਂ ਆਖਿਆ, ਮੁੰਡਾ ਵੱਡੇ ਕਾਰਖਾਨੇ ਨੌਕਰੀ ਕਰਦਾ ਤੇ ਦੋ ਕਿੱਲੇ ਜ਼ਮੀਨ ਆਉਂਦੀ ਏ। ਅੱਛਾ ਠੀਕ ਏ। ਬੇਬੇ ਨੇ ਆਪਣੀ ਗੱਲ ਪੂਰੀ ਕਰਦਿਆਂ ਪੁੱਛਿਆ ਕਿ ਬਸ਼ੀਰਾ ਕਿੱਥੇ ਹੈ? ਇੱਥੇ ਹੋਣਾ ਬਾਹਰ ਕਿਤੇ। ਰਾਣੋ ਦੇ ਬਾਪੂ ਨੇ ਰਾਣੋ ਨੂੰ ਆਵਾਜ਼ ਮਾਰਦਿਆਂ ਕਿਹਾ, ਰਾਣੋ ਨੀ ਰਾਣੋ, ਵੇਖ ਪੁੱਤ ਤੇਰਾ ਵੀਰਾ ਕਿੱਥੇ ਹੈ? ਰਾਣੋ ਬੇਬੇ ਵਾਸਤੇ ਚਾਹ ਬਣਾ ਰਹੀ ਸੀ ਤੇ ਉਸਨੇ ਆਖਿਆ, ਵੀਰਾ ਬਾਹਰ ਵਾੜੀ 'ਚ ਮੱਝ ਨਵਾਉਂਦਾ ਪਿਆ ਏ, ਜਾ ਪੁੱਤ ਜਰਾ ਕੁ ਬੁਲਾ ਕੇ ਤੇ ਲਿਆ। ਜਾਨੀ ਆਂ ਬਾਪੂ, ਕਹਿ ਰਾਣੋ ਵਾੜੇ ਵੱਲ ਤੁਰ ਪਈ। ਵੀਰੇ, ਬਸ਼ੀਰੇ ਵੀਰੇ, ਤੈਨੂੰ ਬਾਪੂ ਤੇ ਬਚਨੋਂ ਬੇਬੇ ਸੱਦਦੇ ਪਏ ਨੇ। ਹਾਂ ਆਉਣਾ ਵਾ। ਇਹ ਕਹਿ ਬਸ਼ੀਰਾ ਪਾਣੀ ਬੰਦ ਕਰਕੇ ਉਹਨਾਂ ਕੋਲ ਮੰਜੀ ਤੇ ਆ ਕੇ ਬੈਠ ਗਿਆ। ਰਾਣੋ ਨੇ ਚਾਹ ਲਿਆ ਕੇ ਅੱਗੇ ਰੱਖ ਦਿੱਤੀ ਤੇ ਵਾਪਸ ਚਲੀ ਗਈ। ਅੰਦਰ ਜਾਣ ਮਗਰੋਂ ਬਨੇਰੇ ਨਾਲ ਲੱਗੀ ਉਹਨਾਂ ਵਿੱਚ ਹੋ ਰਹੀਆਂ ਗੱਲਾਂ ਦੀ ਸੂਹ ਲੈਣ ਲੱਗੀ। ਉਸ ਵੇਲੇ ਰਾਣੋ ਆਪਣੇ ਆਪ ਨੂੰ ਇੱਕ ਬੋਝ ਤੇ ਇਕੱਲੇ ਹੋਣ ਦਾ ਬੋਝ ਢੋਂਦੀ ਹੋਈ ਮਾਂ ਨੂੰ ਚੇਤੇ ਕਰ ਰਹੀ ਸੀ। ਉਸ ਨੂੰ ਆਪਣੇ ਵਿਆਹ ਦਾ ਚਾਅ ਘੱਟ, ਪਿਓ ਤੇ ਭਰਾ ਦੀ ਫਿਕਰ ਜ਼ਿਆਦਾ ਸੀ। ਇੰਨੇ ਨੂੰ ਰਾਣੋ ਨੂੰ ਬਸੀਰੇ ਨੇ ਆਵਾਜ਼ ਮਾਰ ਕੇ ਬਾਹਰ ਬੁਲਾਇਆ ਤਾਂ ਅੰਦਰ ਉਸ ਦੀਆਂ ਅੱਖਾਂ 'ਚ ਹੰਝੂ ਸਨ, ਪਰ ਬਾਹਰ ਉਹਨਾਂ ਦੇ ਸਾਹਮਣੇ ਆਉਣ ਤੋਂ ਪਹਿਲਾਂ ਅੱਥਰੂਆਂ ਨੂੰ ਪੀ ਗਈ ਸੀ। ਬਸੀਰੇ ਨੇ ਉਸ ਦਾ ਚਿਹਰਾ ਵੇਖ ਅੰਦਾਜ਼ਾ ਲਗਾ ਲਿਆ ਸੀ, ਇਸ ਕਰਕੇ ਉਹ ਕੁਝ ਨਹੀਂ ਬੋਲ ਸਕਿਆ। ਬੇਬੇ ਬਚਨੋ ਨੇ ਰਾਣੋ ਨੂੰ ਸਮਝਾਉਂਦਿਆਂ ਕਿਹਾ, ਪੁੱਤ ਸੋਹਣਾ ਜਿਹਾ ਸੂਟ ਪੇਟੀ ਚੋਂ ਕੱਢ ਲੈ, ਐਤਵਾਰ ਨੂੰ ਤੈਨੂੰ ਵੇਖਣ ਵਾਸਤੇ ਮੁੰਡੇ ਵਾਲੇ ਆਉਣਗੇ। ਸਭ ਦਾ ਧਿਆਨ ਰਾਣੋ ਵੱਲ ਸੀ ਤੇ ਰਾਣੋ ਚੁੱਪ ਸੀ। ਰਾਣੋ ਕੁਝ ਨਾ ਬੋਲੀ ਤੇ ਸਿਰ ਜਿਹਾ ਹਿਲਾ ਕੇ ਅੰਦਰ ਚਲੀ ਗਈ। ਸਭ ਆਪਣੇ ਆਪਣੇ ਆਰੇ ਲੱਗ ਗਏ, ਪਰ ਰਾਣੋ ਅੰਦਰ ਇੱਕ ਪਾਸੇ ਪੇਟੀ ਚੋਂ ਸੂਟ ਕੱਢ ਰਹੀ ਸੀ ਤੇ ਦੂਜੇ ਪਾਸੇ ਉਸ ਦਾ ਦਿਲ ਬਹੁਤ ਰੋ ਰਿਹਾ ਸੀ। ਅੱਜ ਉਸ ਨੂੰ ਆਪਣੇ ਘਰ ਆਪਣੀ ਮਾਂ ਦੀ ਕਮੀ ਮਹਿਸੂਸ ਹੋ ਰਹੀ ਸੀ। ਇਉਂ ਹੀ ਪੇਟੀ ਵਿੱਚ ਹੱਥ ਮਾਰਦਿਆਂ ਉਸ ਨੂੰ ਖੱਟੇ ਰੰਗ ਦਾ ਰੇਸ਼ਮ ਦੀ ਕਢਾਈ ਵਾਲਾ ਮਾਂ ਦਾ ਸੂਟ ਮਿਲਿਆ। ਉਸਨੇ ਸੋਚਿਆ ਕਿ ਉਹ ਇਹੀ ਸੂਟ ਪਾ ਲੈਂਦੀ ਆ, ਸ਼ਾਇਦ ਦਿਲ ਨੂੰ ਕਿਤੇ ਜਾ ਕੇ ਸਕੂਨ ਮਿਲ ਜਾਵੇ। ਦੋਵਾਂ ਭੈਣ ਭਰਾਵਾਂ ਦੀ ਜ਼ਿੰਦਗੀ ਵਿੱਚ ਉਲਝਣ ਜਿਹੀ ਉੱਠ ਪਈ ਸੀ। ਰਾਣੋ ਨੇ ਸੂਟ ਨੂੰ ਚੁੱਕਿਆ ਤੇ ਠੀਕ ਕਰਨ ਲਈ ਮਸ਼ੀਨ ਲੈ ਕੇ ਬਾਹਰ ਵਰਾਂਡੇ ਵਿੱਚ ਬੈਠ ਗਈ। ਉਧਰ ਬਸ਼ੀਰਾ ਵੀ ਇੱਕ ਅਜੀਬ ਕਸ਼ਮਕਸ਼ ਵਿੱਚ ਫਸਿਆ ਸੀ, ਕਿਉਂਕਿ ਉਸਨੇ ਮੁਹੱਬਤ ਨਾਲੋਂ ਪਹਿਲਾਂ ਜ਼ਿੰਮੇਵਾਰੀ ਨੂੰ ਤਰਜੀਹ ਦਿੱਤੀ ਸੀ ਤੇ ਸ਼ਾਇਦ ਉਹ ਨਹੀਂ ਸੀ ਜਾਣਦਾ ਕਿ ਜਦੋਂ ਦਿਲ ਨੂੰ ਤਸੱਲੀ ਨਾ ਹੋਵੇ ਤਾਂ ਕੋਈ ਕੰਮ ਸ਼ੌਂਕ ਨਾਲ ਨਹੀਂ ਹੁੰਦਾ।
ਕੁਝ ਦਿਨਾਂ ਤੋਂ ਉਸਨੇ ਸਿਮਰੀ ਦੇ ਖਿਆਲ ਆਪਣੇ ਮਨ ਵਿੱਚ ਨਹੀਂ ਸੀ ਆਉਣ ਦਿੱਤੇ, ਪਰ ਜਦੋਂ ਅੱਜ ਰਾਣੋ ਨੂੰ ਵੇਖਣ ਦੀ ਗੱਲ ਹੋਈ ਤਾਂ ਉਸਦੇ ਦਿਲ ਨੇ ਵੀ ਉੱਚੀ ਜਿਹੀ ਹੋਕਾ ਦਿੱਤਾ, ਸਿਮਰੀ, ਸਿਮਰੀ। ਸਿਮਰੀ ਦਾ ਨਾਂ ਲੈ ਕੇ। ਖਰੇ ਉਸਦੇ ਮਨ ਵਿੱਚ ਕੀ ਆਇਆ, ਉਹ ਉੱਥੋਂ ਉੱਠਿਆ ਤੇ ਗੇਟੋਂ ਬਾਹਰ ਹੋ ਗਿਆ। ਅਜੇ ਕਿਸੇ ਪਾਸੇ ਨੂੰ ਪੈਰ ਵਧਾ ਕੇ ਜਾਣ ਹੀ ਲੱਗਾ ਸੀ ਤਾਂ ਆਵਾਜ਼ ਪਈ, ਬਸੀਰੇ, ਓ ਪੁੱਤ ਬਸੀਰਾ, ਖੜ੍ਹ ਮਾੜਾ ਜਿਹਾ। ਬਸੀਰਾ ਉੱਥੇ ਹੀ ਰੁਕ ਗਿਆ। ਆਵਾਜ਼ ਦੇਣ ਵਾਲੇ ਉਹਦੇ ਉਹੀ ਚਾਚਾ ਮਹਿੰਦਾ ਤੇ ਚਾਚੀ ਸਨ। ਤੁਰਦੇ ਤੁਰਦੇ ਉਹ ਬਸੀਰੇ ਕੋਲ ਆਏ ਤੇ ਆਖਣ ਲੱਗੇ, ਪੁੱਤ, ਇਹ ਲੈ ਚਾਬੀਆਂ, ਸਿਮਰੀ ਨੂੰ ਸਕੂਲ ਵਿੱਚ ਫੜਾ ਆਵੀਂ। ਅਸੀਂ ਕਿਸੇ ਕੰਮ ਸਦਕਾ ਸ਼ਹਿਰ ਚੱਲੇ ਆਂ, ਸ਼ਾਮ ਤੀਕਰ ਆ ਜਾਵਾਂਗੇ। ਸਿਮਰੀ ਰੋਜ਼ ਸਕੂਲ ਤੋਂ ਮਗਰੋਂ ਘਰ ਆਉਂਦੀ ਏ। ਬਸੀਰੇ ਨੂੰ ਇਸ ਗੱਲ ਦਾ ਅੱਜ ਹੀ ਪਤਾ ਲੱਗਾ ਕਿ ਸਿਮਰੀ ਨੂੰ ਉਹਨਾਂ ਪਿੰਡ ਸਕੂਲ ਵਿੱਚ ਪੜ੍ਹਾਉਣ ਦੀ ਨੌਕਰੀ ਮਿਲ ਗਈ ਆ। ਇਸ ਤੋਂ ਪਹਿਲਾਂ ਵਾਲੀ ਮੁਲਾਕਾਤ ਤੋਂ ਬਾਅਦ ਸਿਮਰੀ ਦਾ ਜ਼ਿਕਰ ਉਸ ਨਾਲ ਅੱਜ ਹੋਇਆ। ਦਰਅਸਲ ਸਿਮਰੀ ਰਜੀ ਨੂੰ ਪੜ੍ਹਾਉਣ ਲਈ ਉਹਨਾਂ ਘਰ ਆਉਂਦੀ ਸੀ ਤੇ ਫਿਰ ਆਪਣੇ ਘਰ ਜਾਂਦੀ ਸੀ, ਪਰ ਬਸੀਰੇ ਨੇ ਕੁਝ ਦਿਨ ਤੋਂ ਇਸ ਪਾਸੇ ਗੌਰ ਨਹੀਂ ਸੀ ਕੀਤੀ, ਤਾਂ ਕਰਕੇ ਉਹ ਇਸ ਗੱਲ ਤੋਂ ਅਣਜਾਣ ਸੀ। ਬਸੀਰੇ ਨੇ ਕਿਹਾ, ਠੀਕ ਏ, ਫੜਾ ਆਵਾਂਗਾ। ਸੱਚ ਚਾਚੀ, ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ। ਹਾਂ ਪੁੱਤ, ਦੱਸ ਕੀ ਗੱਲ ਏ? ਚਾਚੀ ਆਪਣੇ ਰਾਣੋ ਨੂੰ ਐਤਵਾਰ ਮੁੰਡੇ ਵੱਲ ਵੇਖਣ ਆਉਣਗੇ ਤੇ ਮੈਨੂੰ ਇਉਂ ਲੱਗਦਾ ਕਿ ਉਹ ਬੇਬੇ ਨੂੰ ਯਾਦ ਕਰ ਬਹੁਤ ਰੋਂਦੀ ਏ। ਤੂੰ ਘੜੀ ਪਲ ਉਹਦੇ ਕੋਲ ਆ ਜਾਵੀਂ। ਮਾਂ ਧੀਆਂ ਦੀਆਂ ਸੌ ਸਾਂਝਾਂ ਹੁੰਦੀਆਂ ਨੇ। ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਮੈਂ ਸ਼ਾਮ ਨੂੰ ਆਉਣੀ ਆ ਰਾਣੋ ਕੋਲ। ਇੰਨਾ ਕਹਿ ਬਸੀਰੇ ਦਾ ਚਾਚਾ ਤੇ ਚਾਚੀ ਉੱਥੋਂ ਚਲੇ ਗਏ। ਬਸੀਰਾ ਵੀ ਕੁਝ ਪਲ ਲਈ ਖੇਤ ਜਾ ਕੇ ਲੰਮੇ ਪੈ ਗਿਆ। ਟਾਈਮ ਕੁਝ ਦਸ ਸਾਢੇ ਦਸ ਕੁ ਦਾ ਹੋਇਆ ਤਾਂ ਉਹ ਉੱਠ ਕੇ ਸਕੂਲ ਵੱਲ ਨੂੰ ਹੋ ਤੁਰਿਆ। ਤੁਰਦਿਆਂ ਤੁਰਦਿਆਂ ਉਹ ਸੋਚ ਰਿਹਾ ਸੀ ਕਿ ਰੋਟੀ ਪਾਣੀ ਖਾ ਕੇ ਉਹ ਬਾਜ਼ਾਰੋਂ ਲੋੜ ਪੈਣ ਵਾਲਾ ਸਮਾਨ ਲੈ ਆਉਂਦਾ ਏ। ਸਕੂਲ ਨੇੜੇ ਆਇਆ ਤਾਂ ਉਸਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਦਰਅਸਲ ਉਹ ਕਸ਼ਮਕਸ਼ ਵਿੱਚ ਉਲਝਿਆ ਕੁਝ ਪਹਿਚਾਣ ਨਹੀਂ ਸੀ ਪਾ ਰਿਹਾ। ਜਿਉਂ-ਜਿਉਂ ਪੈਰ ਸਕੂਲ ਵੱਲ ਪੁੱਟਦਾ, ਦਿਲ ਤੇਜ਼ੀ ਨਾਲ ਧੜਕਦਾ। ਸਕੂਲ ਦੇ ਅੰਦਰ ਜਾਣ ਮਗਰੋਂ ਉਸਨੇ ਵੇਖਿਆ ਕਿ ਸਾਹਮਣੇ ਗੁਲਾਬੀ ਸੂਟ ਵਿੱਚ ਲੰਮੇ ਵਾਲਾਂ ਵਾਲੀ ਸਿਮਰੀ ਬੱਚਿਆਂ ਨੂੰ ਪੜ੍ਹਾ ਰਹੀ ਸੀ। ਸਿਮਰੀ ਨੂੰ ਵੇਖਦਿਆਂ ਹੀ ਉਸ ਅੰਦਰ ਸਭ ਕੁਝ ਸ਼ਾਂਤ ਹੋ ਗਿਆ। ਕੋਈ ਸ਼ੋਰ ਸ਼ਰਾਬਾ ਹੁਣ ਉਹ ਮਹਿਸੂਸ ਨਹੀਂ ਸੀ ਕਰ ਰਿਹਾ, ਬਸ ਸਾਹਮਣੇ ਸੀ ਤਾਂ ਸੀ ਇੱਕ ਸਕੂਨ ਦੀ ਝਲਕ। ਉਸ ਦੀ ਧੜਕਣ ਵੀ ਤੇਜ਼ ਤੋਂ ਮੱਧਮ ਪੈ ਗਈ ਤੇ ਕੁਝ ਪਲ ਉਹ ਉਸ ਵੱਲ ਇਉਂ ਹੀ ਵੇਖਦਾ ਰਿਹਾ। ਸਿਮਰੀ ਨੇ ਇੱਕਦਮ ਬਸੀਰੇ ਵੱਲ ਵੇਖਿਆ ਤੇ ਬਸੀਰੇ ਨੇ ਆਪਣਾ ਮੂੰਹ ਪਰਾਂ ਨੂੰ ਫੇਰ ਲਿਆ। ਕੁਝ ਪਲ ਮਗਰੋਂ ਬਸੀਰੇ ਨੂੰ ਆਪਣੇ ਵੱਲ ਵੇਖਦਿਆਂ ਸਿਮਰੀ ਨੇ ਸਿਰ ਹਿਲਾ ਕੇ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਬਸੀਰੇ ਨੇ ਵੀ ਅੱਗੋਂ ਹਿਲਾ ਦਿੱਤਾ। ਸਿਮਰੀ ਨੇ ਬਸੀਰੇ ਨੂੰ ਬੈਠਣ ਦਾ ਇਸ਼ਾਰਾ ਕਰ ਦਿੱਤਾ ਤਾਂ ਉਹ ਅੰਦਰ ਲੱਗੇ ਮੇਜ਼ ਉੱਤੇ ਜਾ ਕੇ ਬੈਠ ਗਿਆ। ਲਗਭਗ ਦਸ ਮਿੰਟ ਮਗਰੋਂ ਪੀਰੀਅਡ ਖਤਮ ਤੇ ਅੱਧੀ ਛੁੱਟੀ ਦੀ ਘੰਟੀ ਵੱਜਣ ਤੇ ਸਿਮਰੀ ਬਸੀਰੇ ਕੋਲ ਆਈ। ਬਸੀਰੇ ਨੇ ਉਸ ਨੂੰ ਆਖਿਆ ਕਿ ਇਹ ਚਾਬੀਆਂ ਚਾਚੇ ਨੇ ਫੜਾਉਣ ਲਈ ਕਿਹਾ ਸੀ।
ਸਿਮਰੀ ਨੇ ਚਾਬੀਆਂ ਫੜਦਿਆਂ ਕਿਹਾ, ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਪਹਿਲਾਂ ਸਿਮਰੀ ਕੁਝ ਹੋਰ ਬੋਲਦੀ, ਬਸੀਰੇ ਨੇ ਕਿਹਾ, ਤੁਹਾਡਾ ਘਰ ਪਰਿਵਾਰ ਸਭ ਸੁੱਖ ਸਾਂਦ ਹੈ ਤੇ ਨੌਕਰੀ ਲਈ ਮੁਬਾਰਕਾਂ। ਸਿਮਰੀ ਨੇ ਇੱਕ ਵਾਰ ਫਿਰ ਤੋਂ ਧੰਨਵਾਦ ਕਹਿੰਦਿਆਂ ਆਖਿਆ, ਹਾਂਜੀ, ਪਰਿਵਾਰ ਸਭ ਖੈਰ ਰਾਜੀ ਖੁਸ਼ੀ ਨੇ। ਤੁਸੀਂ ਦੱਸੋ, ਸਭ ਠੀਕ ਠਾਕ? ਹਾਂਜੀ, ਬਸ ਠੀਕ, ਕਿਰਪਾ ਵਾਹਿਗੁਰੂ ਜੀ ਦੀ। ਚਲੋ ਚੰਗਾ ਏ, ਕਿਰਪਾ ਇੱਦਾਂ ਬਣੀ ਰਵੇ। ਸਿਮਰੀ ਨੇ ਬਾਹਰ ਆਵਾਜ਼ ਦਿੱਤੀ ਕਿ ਆਂਟੀ, ਅਜੇ ਤੱਕ ਚਾਹ ਨਹੀਂ ਆਈ? ਹਾਂਜੀ ਮੈਡਮ ਜੀ, ਲਿਆਈ ਬਸ, ਕਹਿ ਕੇ ਸਕੂਲ 'ਚ ਕੰਮ ਕਰਨ ਵਾਲੀ ਆਂਟੀ ਚਾਹ ਲੈ ਆਈ। ਬਸੀਰੇ ਨੇ ਕਿਹਾ ਕਿ ਇਹਦੀ ਕੀ ਜ਼ਰੂਰਤ ਸੀ, ਮੈਂ ਚਾਬੀਆਂ ਹੀ ਫੜਾਉਣ ਆਇਆ ਸੀ ਬਸ। ਸਿਮਰੀ ਨੇ ਕਿਹਾ, ਚਲੋ ਕੋਈ ਗੱਲ ਨਹੀਂ, ਵੈਸੇ ਵੀ ਅੱਧੀ ਛੁੱਟੀ ਹੋ ਗਈ ਏ ਤੇ ਚਾਹ ਪੀਣ ਦਾ ਵਕਤ ਹੋ ਗਿਆ ਏ, ਤੁਸੀਂ ਪੀ ਵੀ ਲਵੋ। ਬਸ਼ੀਰੇ ਨੇ ਮੁਸਕਰਾ ਕੇ ਕੱਪ ਹੱਥ ਵਿੱਚ ਲੈ ਲਿਆ। ਇਸ ਤੋਂ ਪਹਿਲਾਂ ਕਿ ਉਹ ਕੋਈ ਹੋਰ ਗੱਲਬਾਤ ਕਰਦੇ, ਉਹਨਾਂ ਕੋਲ ਇੱਕ ਛੱਬੋ ਨਾਂ ਦੀ ਛੋਟੀ ਜਿਹੀ ਬੱਚੀ ਭੱਜੀ ਭੱਜੀ ਆਈ। ਮੈਡਮ ਜੀ, ਮੈਡਮ ਜੀ, ਉਹਨਾਂ ਸੁਮਨ ਨੇ ਸਰਬੀ ਦੇ ਨਾਂ ਥੱਪੜ ਮਾਰਿਆ ਤੇ ਨਾਲੇ ਮੇਰਾ ਰਿਬਨ ਖੋਲ੍ਹਤਾ। ਸਿਮਰੀ ਨੇ ਕਿਹਾ, ਜਾ ਦੋਵਾਂ ਨੂੰ ਮੇਰੇ ਕੋਲ ਬੁਲਾ ਕੇ ਲਿਆ। ਸ਼ੱਬੋ ਬਾਹਰ ਗਈ ਤੇ ਦੋਵਾਂ ਨੂੰ ਬੁਲਾ ਕੇ ਲੈ ਆਈ। ਸਿਮਰੀ ਨੇ ਦੋਵਾਂ ਬੱਚੀਆਂ ਨੂੰ ਸਾਹਮਣੇ ਖੜ੍ਹਾ ਕਰ ਲਿਆ ਤੇ ਆਪ ਸ਼ੱਬੋ ਦਾ ਰਿਬਨ ਬੰਨ੍ਹਣ ਲੱਗ ਪਈ। ਬਸੀਰਾ ਚਾਹ ਪੀਂਦਾ ਸਭ ਵੇਖ ਰਿਹਾ ਸੀ। ਸਿਮਰੀ ਨੇ ਸੁਮਨ ਨੂੰ ਪੁੱਛਿਆ ਕਿ ਉਸਨੇ ਸਰਬੀ ਦੇ ਥੱਪੜ ਕਿਉਂ ਮਾਰਿਆ? ਮੈਡਮ ਜੀ, ਇਹਨੇ ਮੇਰੀ ਮੰਮੀ ਨੂੰ ਤੇਰੀ ਮੰਮੀ ਗੰਦੀ ਜਿਹੀ ਏ ਇੰਜ ਕਿਹਾ ਸੀ। ਮੈਡਮ ਜੀ ਨਹੀਂ, ਮੈਂ ਨਹੀਂ ਕਿਹਾ, ਇਹ ਝੂਠ ਬੋਲਦੀ ਏ। ਤੇ ਸ਼ੱਬੋ ਨੇ ਸਰਬੀ ਦੀ ਸਾਈਡ ਲੈਂਦਿਆਂ ਕਿਹਾ, ਮੈਡਮ ਜੀ, ਸਰਬੀ ਨੇ ਕੁਝ ਨਹੀਂ ਕਿਹਾ ਸੀ, ਇਹਨੇ ਜਾਣ ਕੇ ਮਾਰਿਆ। ਸਿਮਰੀ ਨੇ ਕਿਹਾ, ਅੱਛਾ ਚੁੱਪ ਕਰੋ, ਇਹ ਦੱਸੋ ਮੰਮੀਆਂ ਪਿਆਰ ਕਰਦੀਆਂ ਨੇ ਨਾ? ਮੈਡਮ ਜੀ, ਮੇਰੀ ਮੰਮੀ ਬਹੁਤ ਪਿਆਰ ਕਰਦੀ ਆ, ਸੁਮਨ ਨੇ ਕਿਹਾ। ਸ਼ੱਬੋ ਤੇ ਸਰਬੀ ਨੇ ਵੀ, ਜੀ ਮੈਡਮ ਜੀ, ਸਾਡੀਆਂ ਮੰਮੀਆਂ ਵੀ ਪਿਆਰ ਕਰਦੀਆਂ। ਸਿਮਰੀ ਨੇ ਅੱਗੋਂ ਕਿਹਾ, ਫਿਰ ਕਿਸੇ ਦੀ ਮੰਮੀ ਨੂੰ ਗਲਤ ਨਹੀਂ ਬੋਲਣਾ, ਮੰਮੀਆਂ ਗੰਦੀਆਂ ਨਹੀਂ ਹੁੰਦੀਆਂ, ਹਮੇਸ਼ਾ ਸੋਹਣੀਆਂ ਰਹਿੰਦੀਆਂ ਨੇ ਤੇ ਸੋਹਣੀਆਂ ਮੰਮੀਆਂ ਦੀਆਂ ਧੀਆਂ ਕਦੇ ਵੀ ਲੜਦੀਆਂ ਨਹੀਂ ਹੁੰਦੀਆਂ। ਠੀਕ ਹੈ, ਚਲੋ ਹੁਣ ਇੱਕ ਦੂਜੇ ਤੋਂ ਮਾਫੀ ਮੰਗੋ ਤੇ ਆਪਸ ਵਿੱਚ ਹੱਥ ਮਿਲਾਓ। ਤਿੰਨਾਂ ਬੱਚੀਆਂ ਨੇ ਇੱਕ ਦੂਜੇ ਤੋਂ ਮਾਫੀ ਮੰਗ ਕੇ ਹੱਥ ਮਿਲਾਇਆ ਤੇ ਇਕੱਠੀਆਂ ਖੇਡਣ ਲੱਗ ਪਈਆਂ। ਬਸੀਰਾ ਉਹਨਾਂ ਦੇ ਜਾਣ ਮਗਰੋਂ ਹੱਸਣ ਲੱਗਾ ਤੇ ਉਹ ਸਿਮਰੀ ਨੂੰ ਆਖਿਆ, ਤੁਸੀਂ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹੋ, ਕਿੰਨੀ ਆਸਾਨੀ ਨਾਲ ਮਨਾ ਲਿਆ। ਸਿਮਰੀ ਹੱਸੀ ਤੇ ਬੋਲੀ, ਬੱਚੇ ਤੇ ਰਿਸ਼ਤੇ ਬੜੇ ਨਾਜ਼ੁਕ ਹੁੰਦੇ ਨੇ, ਇਸ ਕਰਕੇ ਸਮਝਦਾਰੀ ਤੇ ਪਿਆਰ ਨਾਲ ਸਭ ਸਾਂਭ ਲੈਣਾ ਚਾਹੀਦਾ ਹੈ। ਬਸੀਰੇ ਨੂੰ ਇਹ ਗੱਲ ਸੁਣ ਕੇ ਕੁਝ ਅਲੱਗ ਜਿਹਾ ਮਹਿਸੂਸ ਹੋਇਆ, ਪਰ ਉਸ ਨੂੰ ਸਮਝ ਨਹੀਂ ਲੱਗੀ। ਬਸ ਸਿਮਰੀ ਨਾਲ ਗੱਲਾਂ ਕਰਦਿਆਂ ਉਸਦੇ ਸਰੀਰ ਵਿੱਚ ਇੱਕ ਕੰਪਨ ਜਿਹੀ ਉੱਠੀ।
ਚਾਹ ਖਤਮ ਕਰਦਿਆਂ ਬਸ਼ੀਰਾ ਮੇਜ਼ ਤੋਂ ਉੱਠਿਆ ਤੇ ਕਿਹਾ, ਚਲੋ ਜੀ, ਮੈਂ ਚੱਲਦਾ ਬਾਜ਼ਾਰ, ਤੈਂ ਕੋਈ ਕੰਮ ਐ। ਸਤਿ ਸ਼੍ਰੀ ਅਕਾਲ ਕਹਿ ਬਾਹਰ ਵੱਲ ਨੂੰ ਤੁਰ ਪਿਆ। ਸਿਮਰੀ ਵੀ ਮੇਜ਼ ਤੇ ਪਈ ਅਖਬਾਰਾਂ ਤੇ ਕਿਤਾਬਾਂ ਨੂੰ ਫਰੋਲਣ ਲੱਗ ਪਈ। ਬਸੀਰੇ ਨੇ ਸਕੂਲ ਤੋਂ ਮੁੜਦਿਆਂ ਸਾਰਾ ਸਮਾਨ ਲਿਆ ਕੇ ਘਰ ਰਾਣੋ ਨੂੰ ਸੰਭਾਲ ਦਿੱਤਾ ਸੀ। ਸ਼ਾਮ ਹੋਈ ਤਾਂ ਬਸੀਰੇ ਦੀ ਚਾਚਾ ਤੇ ਚਾਚੀ ਮਿੰਦਾ ਦੋਵੇਂ ਘਰ ਆਏ। ਮਿੰਦਾ ਬਾਹਰ ਆਪਣੇ ਵੱਡੇ ਬਾਈ ਕੋਲ ਬੈਠ ਗਿਆ ਤੇ ਬਸੀਰਾ ਵੀ ਉਹਨਾਂ ਕੋਲ ਹੀ ਸੀ। ਰਾਣੋ ਰਸੋਈ 'ਚ ਚਾਹ ਬਣਾਉਣ ਲੱਗ ਗਈ ਤਾਂ ਉਸਦੀ ਚਾਚੀ ਉਹਦੇ ਮਗਰ ਰਸੋਈ ਵਿੱਚ ਚਲੀ ਗਈ। ਹੋਰ ਪੁੱਤ ਰਾਣੋ, ਚਾਹ ਤਾਂ ਰਹਿਣ ਹੀ ਦੇ, ਆ ਜਾ ਘੜੀ ਪਲ ਮੇਰੇ ਕੋਲ ਬਹਿ ਜਾ। ਅੱਜ ਤਾਂ ਆਪਣੀ ਧੀ ਨਾਲ ਰੱਜ ਕੇ ਗੱਲਾਂ ਕਰਨੀਆਂ ਨੇ। ਚਾਚੀ ਦੀ ਗੱਲ ਸੁਣ ਰਾਣੋ ਦੇ ਕਾਲਜੇ ਇੱਕਦਮ ਹੌਲ ਜਿਹਾ ਪਿਆ। ਜਣੀ ਮਾਂ ਨੇ ਹੀ ਆਖਿਆ ਹੋਵੇ ਕਿ ਲੈ ਪੁੱਤ, ਘੜੀ ਪਲ ਮੇਰੀ ਝੋਲੀ ਸਿਰ ਰੱਖ ਸੋ ਜਾ। ਰਾਣੋ ਦੀ ਹਾਲਤ ਨੂੰ ਉਸ ਵੇਲੇ ਸਮਝਣਾ ਬਹੁਤ ਮੁਸ਼ਕਿਲ ਸੀ। ਉਹ ਆਪਣੇ ਭਰਾ ਵਸੀਰੇ ਨੂੰ ਵੀ ਖੁੱਲ੍ਹ ਕੇ ਨਹੀਂ ਸੀ ਕੁਝ ਕਹਿ ਸਕਦੀ। ਭਾਵੇਂ ਬਹੁਤ ਬਸੀਰੇ ਨਾਲ ਕਿੰਨੀ ਖੁੱਲ੍ਹ ਸੀ, ਪਰ ਬਸੀਰਾ ਉਸ ਦੀ ਹਾਲਤ ਤੋਂ ਕੁਝ ਕੁਝ ਜਾਣੂ ਸੀ। ਇਸ ਕਰਕੇ ਉਸਨੇ ਚਾਚੀ ਨੂੰ ਘਰ ਆਉਣ ਦਾ ਸੱਦਾ ਦਿੱਤਾ। ਰਾਣੋ ਨੇ ਚਾਹ ਬਣਾਈ ਤੇ ਬਾਹਰ ਸਭ ਨੂੰ ਫੜਾ ਕੇ ਵਾਪਸ ਚਾਹ ਦੇ ਦੋ ਕੱਪ ਚਾਚੀ ਕੋਲ ਲੈ ਆਈ। ਚਾਚੀ ਨੇ ਚਾਹ ਫੜਾਉਂਦਿਆਂ ਕਿਹਾ, ਪੁੱਤ ਇਹਨੂੰ ਰੱਖ ਇੱਥੇ ਤੇ ਆ ਜਾ ਮੇਰੇ ਕੋਲ ਬੈਠ। ਇੱਕ ਗੱਲ ਦੱਸ ਪੁੱਤ, ਤੂੰ ਖੁਸ਼ ਤੇ ਹੈ ਨਾ? ਰਾਣੋ ਪਹਿਲਾਂ ਵਾਂਗ ਚੁੱਪ ਸੀ। ਦੇਖ ਪੁੱਤ, ਇਹ ਕਿਹੜਾ ਇੱਕ ਦੋ ਦਿਨ ਦਾ ਕੰਮ ਹੈ, ਪੂਰੀ ਜ਼ਿੰਦਗੀ ਕੱਟਣੀ ਹੁੰਦੀ। ਜੇ ਤੇਰੇ ਮਨ 'ਚ ਕਿਸੇ ਗੱਲ ਦਾ ਕੋਈ ਵੀ ਵਹਿਮ ਆ ਤਾਂ ਤੂੰ ਮੈਨੂੰ ਦੱਸ ਲੈ। ਅਖੇ ਮੈਂ ਵੀ ਤੇਰੀ ਮਾਂ ਵਰਗੀ ਹੀ ਆਂ, ਤਾਂ ਕੀ ਹੋਇਆ ਜੇ ਰਿਸ਼ਤਾ ਚਾਚੀ ਦਾ ਏ? ਪਿਆਰ ਤੈਨੂੰ ਤੇ ਰਜੀ ਨੂੰ ਇੱਕੋ ਜਿੰਨਾ ਕਰਦੀ ਆਂ। ਰਾਣੋ ਨੇ ਜਵਾਬ ਦਿੰਦੇ ਆਖਿਆ, ਨਾ ਨਾ ਚਾਚੀ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਕਦੇ ਤੈਨੂੰ ਚਾਚੀ ਨਹੀਂ ਸਮਝਿਆ। ਮਾਂ ਦੇ ਜਾਣ ਮਗਰੋਂ ਤੂੰ ਹੀ ਮਾਂ ਸੀ ਜਿਹਦੇ ਸਿਰ ਏਡੇ ਹੋਏ। ਫਿਰ ਕੀ ਗੱਲ ਪੁੱਤ, ਕੱਲ੍ਹ ਨੂੰ ਤੈਨੂੰ ਮੁੰਡੇ ਵਾਲਿਆਂ ਵੇਖਣ ਆਉਣਾ ਏ ਤੇ ਤੂੰ ਇਉਂ ਮੂੰਹ ਲਟਕਾਇਆ ਪਿਆ ਏ। ਕੋਈ ਗੱਲ ਏ ਜਾਂ ਕਿਸੇ ਚੀਜ਼ ਦੀ ਫਿਕਰ? ਰਾਣੋ ਚਾਚੀ ਦੇ ਗਲ ਲੱਗ ਕੇ ਰੋ ਪਈ। ਚਾਚੀ ਨੇ ਚੁੱਪ ਕਰਾਇਆ ਤਾਂ ਉਹ ਬੈੱਡ ਤੇ ਸਵਾਰੀ ਹੁੰਦੀ ਉਹਦੀ ਝੋਲੀ ਸਿਰ ਰੱਖ ਪੈ ਗਈ। ਚਾਚੀ ਵੀ ਉਸਦੇ ਸਿਰ ਹੱਥ ਫੇਰਨ ਲੱਗੀ। ਨਾ ਪੁੱਤ, ਰੋਈਦਾ ਨਹੀਂ ਹੁੰਦਾ। ਧੀਆਂ ਨੇ ਇੱਕ ਨਾ ਇੱਕ ਦਿਨ ਆਪਣੇ ਘਰ ਤਾਂ ਜਾਣਾ ਹੀ ਹੁੰਦਾ। ਇਹ ਰੀਤ ਤਾਂ ਤੁਹਾਤੋਂ ਬਣੀ ਆਈ। ਰਾਣੋ ਨੇ ਗੱਲ ਦੇ ਜਵਾਬ ਵਿੱਚ ਆਖਿਆ ਕਿ ਚਾਚੀ, ਮੈਨੂੰ ਵਿਆਹ ਦੀ ਕੋਈ ਟੈਨਸ਼ਨ ਨਹੀਂ ਤੇ ਨਾ ਹੀ ਕੋਈ ਚਾਅ ਏ। ਫਿਕਰ ਏ ਤਾਂ ਬਸ ਬਾਪੂ ਤੇ ਭਰਾ ਦੀ ਏ, ਜਿਨ੍ਹਾਂ ਦਾ ਦਿਨ ਮੇਰੇ ਤੋਂ ਸ਼ੁਰੂ ਤੇ ਮੇਰੇ ਤੇ ਖਤਮ ਹੁੰਦਾ ਏ। ਵਿਆਹ ਤੋਂ ਮਗਰੋਂ ਬਾਪੂ ਨੂੰ ਦਵਾਈ ਕੌਣ ਦੇਊ? ਬਸੀਰੇ ਵੀਰੇ ਨੂੰ ਉਹਦੇ ਮਗਰ ਤੁਰ ਤੁਰ ਕੇ ਤੇ ਆਵਾਜ਼ ਮਾਰ ਮਾਰ ਕੇ ਕਿਸੇ ਰੋਟੀ ਨਹੀਂ ਖਵਾਉਣੀ। ਇੰਨਾ ਕਹਿ ਰਾਣੋ ਫਿਰ ਹੁਬਕੀਆਂ ਲੈਣ ਲੱਗੀ। ਉਸ ਨੂੰ ਚੁੱਪ ਕਰਵਾਉਂਦਿਆਂ ਚਾਚੀ ਨੇ ਉਸ ਨੂੰ ਸਮਝਾਇਆ ਕਿ ਪੁੱਤ, ਵਕਤ ਦੇ ਨਾਲ ਨਾਲ ਸਭ ਠੀਕ ਹੋ ਜਾਂਦਾ ਏ। ਜਦੋਂ ਮੈਂ ਵੀ ਆਪਣਾ ਘਰ ਛੱਡ ਕੇ ਤੁਹਾਡੇ ਘਰ ਆਈ ਸੀ ਨਾ, ਮੈਨੂੰ ਵੀ ਔਖਾ ਹੋਇਆ ਸੀ। ਫਿਰ ਵਕਤ ਨਾਲ ਸੁਭਾਅ ਪੈ ਗਿਆ।
ਰਾਣੋ ਦਾ ਧਿਆਨ ਹੋਰ ਪਾਸੇ ਲਾਉਣ ਲਈ ਉਹਦੀ ਚਾਚੀ ਕਹਿਣ ਲੱਗੀ, ਜਦੋਂ ਮੈਂ ਵਿਆਹੀ ਆਈ ਸੀ, ਤੁਸੀਂ ਤਾਂ ਤੁਰਨਾ ਵੀ ਨਹੀਂ ਸੀ ਜਾਣਦੇ। ਜੇ ਤੁਰਨ ਲੱਗੇ ਸੀ ਤਾਂ ਸਾਰਾ ਦਿਨ ਦੋਵੇਂ ਭੈਣ ਭਰਾ ਮੇਰੀ ਚੁੰਨੀ ਹੀ ਖਿੱਚਦੇ ਰਹਿੰਦੇ। ਰਾਣੋ ਚਾਚੀ ਦੀ ਸੁਣਾਈ ਗੱਲ ਉੱਤੇ ਭੋਰਾ ਨਾ ਹੱਸੀ। ਚਾਚੀ ਨੇ ਫਿਰ ਉਸਦਾ ਸਿਰ ਪਲੋਸਦੇ ਕਿਹਾ, ਪੁੱਤ, ਇੱਕ ਦਿਨ ਤਾਂ ਛੱਡ ਕੇ ਜਾਣਾ ਪਊ, ਅੱਜ ਨਹੀਂ ਤੇ ਕੱਲ੍ਹ। ਚੱਲ ਮੇਰੀ ਧੀ, ਖੜੀ ਹੋ ਤੇ ਸੂਟ ਵਿਖਾ, ਕੱਲ੍ਹ ਨੂੰ ਕਿਹੜਾ ਪਾਉਣਾ ਏ। ਰਾਣੋ ਮਾਂ ਵਾਲਾ ਸੂਟ ਲਿਆ ਕੇ ਵਿਖਾ ਦਿੱਤਾ। ਚੱਲ ਸੋਹਣਾ ਏ। ਇਹ ਆਖ ਚਾਚੀ ਨੇ ਕਿਹਾ, ਜਾ ਤੇਲ ਲਿਆ, ਸਿਰ 'ਚ ਝੱਸ ਦਿਆਂ, ਕੱਲ੍ਹ ਨੂੰ ਤੈਨੂੰ ਟਾਈਮ ਨਹੀਂ ਮਿਲਣਾ। ਸਿਰ 'ਚ ਤੇਲ ਲਗਾ ਕੇ ਚਾਚੀ ਬਾਹਰ ਆਈ ਤੇ ਮਿੰਦੇ ਨੇ ਉਸਨੂੰ ਘਰ ਵਾਪਸ ਜਾਣ ਲਈ ਪੁੱਛਿਆ ਤਾਂ ਉਸਨੇ ਆਖਿਆ, ਹਾਂਜੀ ਚਲੋ। ਦੋਵੇਂ ਚਲੇ ਗਏ। ਰਾਤ ਦੀ ਰੋਟੀ ਖਾਣ ਮਗਰੋਂ ਬਸੀਰਾ ਆਪਣੀ ਮੰਜੀ ਤੇ ਜਾ ਲੰਮਾ ਪੈ ਗਿਆ। ਫੇਰ ਸਵੇਰ ਹੋਈ ਤੇ ਅੱਜ ਐਤਵਾਰ ਸੀ। ਅੱਗੇ ਰਾਣੋ ਬਸੀਰੇ ਨੂੰ ਸੁੱਤੇ ਨੂੰ ਜਗਾਉਂਦੀ ਸੀ, ਪਰ ਅੱਜ ਬਸ਼ੀਰੇ ਨੇ ਹੀ ਪਹਿਲਾਂ ਉੱਠਦਿਆਂ ਰਾਣੋ ਨੂੰ ਉਠਾਇਆ। ਬਸੀਰੇ ਨੇ ਆਪਣੇ ਸਾਰੇ ਕੰਮ ਕਾਰ ਨਿਬੇੜ ਲਏ ਸਨ ਤੇ ਹੁਣ ਆ ਕੇ ਰਾਣੋ ਦੀ ਮਦਦ ਕਰਾਉਣ ਲੱਗਾ, ਪਰ ਰਾਣੋ ਆਪਣੇ ਮੂੰਹ ਧਿਆਨ ਆਪਣਾ ਕੰਮ ਕਰਦੀ ਰਹੀ। ਉਸਨੇ ਬਸੀਰੇ ਨੂੰ ਜ਼ੁਬਾਨ ਭਰ ਇੱਕ ਬੋਲ ਵੀ ਨਾ ਕਿਹਾ। ਬਸੀਰਾ ਇਸ ਗੱਲ ਤੋਂ ਭਲੀ ਭਾਂਤ ਜਾਣੂ ਸੀ ਕਿ ਕੁਝ ਦਿਨਾਂ ਤੋਂ ਰਾਣੋ ਦਾ ਹਾਸਾ ਕਿਸੇ ਸੰਦੂਕ 'ਚ ਬੰਦ ਜਿਹਾ ਹੋ ਗਿਆ ਏ। ਉਹਦੀ ਖਿੜੇ ਫੁੱਲ ਵਰਗੀ ਭੈਣ ਵਿਛੋੜੇ ਦੇ ਡਰ ਤੋਂ ਮੁਰਝਾਈ ਜਿਹੀ ਰਹਿੰਦੀ ਸੀ। ਰਾਣੋ ਨੂੰ ਹਸਾਉਣ ਲਈ ਬਸੀਰਾ ਮਨ ਹੀ ਮਨ ਕਈ ਵਿਉਂਤਾਂ ਬਣਾਉਂਦਾ ਰਿਹਾ। ਜਦੋਂ ਉਸ ਦਾ ਕੋਈ ਜ਼ਿਆਦਾ ਜ਼ੋਰ ਨਾ ਚੱਲਿਆ ਤਾਂ ਉਸਨੇ ਰਾਣੋ ਨੂੰ ਕਿਹਾ ਕਿ ਛੇਤੀ ਛੇਤੀ ਤੇਰਾ ਵਿਆਹ ਹੋਵੇ ਤਾਂ ਹੀ ਕੋਈ ਮੇਰੇ ਵਿਆਹ ਬਾਰੇ ਸੋਚੂ, ਤੇ ਇੰਨਾ ਕੁ ਹੱਸ ਪਿਆ। ਉਸ ਨੂੰ ਇੰਜ ਸੀ ਕਿ ਬਚਪਨ ਦੀ ਤਰ੍ਹਾਂ ਰਾਣੋ ਅੱਗੋਂ ਆਖੇਗੀ, ਚੱਲ ਚੱਲ, ਤੈਨੂੰ ਕੁੜੀ ਕਿਹਨੇ ਦੇਣੀ ਆ? ਪਰ ਰਾਣੋ ਕੁਝ ਨਾ ਆਖਿਆ। ਬਸੀਰੇ ਨੇ ਚੌਂਕੇ ਵਿੱਚ ਬੈਠੀ ਰਾਣੋ ਦੇ ਸਿਰ ਤੇ ਹੱਥ ਰੱਖਦਿਆਂ ਕਿਹਾ, ਵੇਖ ਪੁੱਤ ਰਾਣੋ, ਮੇਰਾ ਸਭ ਕੁਝ ਤੂੰ ਏ। ਬਚਪਨ ਤੋਂ ਲੈ ਕੇ ਹੁਣ ਤੱਕ ਆਪਣਾ ਪਿਆਰ ਮਾਂ, ਭੈਣ, ਦੋਸਤ, ਮਿੱਤਰ ਸਭ ਵਾਲਾ ਹੀ ਰਿਹਾ। ਜੇ ਤੂੰ ਵਿਆਹ ਕਰਕੇ ਸਹੁਰੇ ਘਰ ਜਾਣਾ ਤੇ ਤੇਰੇ ਤੋਂ ਦੂਰ ਹੋਣਾ ਮੇਰੇ ਲਈ ਵੀ ਕੋਈ ਸੌਖਾ ਨਹੀਂ। ਮੈਂ ਇਕੱਲਾ ਹੋ ਜਾਣਾ। ਸਗੋਂ ਤੈਨੂੰ ਤੇ ਨਵਾਂ ਪਰਿਵਾਰ, ਨਵੇਂ ਜੀਅ ਮਿਲਣਗੇ, ਪਰ ਮੇਰੇ ਕੋਲ ਕੌਣ? ਇੱਕ ਵਿਚਾਰਾ ਬੁੱਢਾ ਪਿਓ। ਹੁਣ ਤੂੰ ਹੀ ਦੱਸ, ਵੱਧ ਦਰਦ ਕਿਹਨੂੰ ਹੋਣਾ? ਤੂੰ ਐਵੇਂ ਉਦਾਸ ਨਾ ਹੋਇਆ ਕਰ, ਮੇਰੇ ਤੋਂ ਨਹੀਂ ਵੇਖ ਹੁੰਦਾ। ਤੇਰੀ ਇੱਕ ਮੁਸਕਾਨ ਲਈ ਮੈਂ ਕੁਝ ਵੀ ਕਰ ਸਕਦਾ ਵਾਂ। ਇੰਨਾ ਸੁਣ ਰਾਣੋ ਖੜੀ ਹੋ ਬਸੀਰੇ ਦੇ ਗਲ ਲੱਗ ਕੇ ਰੋਣ ਲੱਗ ਪਈ। ਬਸੀਰੇ ਨੇ ਚੁੱਪ ਕਰਾਉਂਦਿਆਂ ਕਿਹਾ, ਚੱਲ ਚੱਲ ਬਸ ਕਰ, ਡੋਲੀ ਨਹੀਂ ਤੋਰਨ ਲੱਗੇ, ਮੰਗਣਾ ਹੀ ਆ ਅਜੇ। ਡੋਲੀ ਤੋਰਨ ਤੱਕ ਬਚਾ ਲਾ ਆਪਣੀ ਗੰਗਾ ਮਾਈਆਂ ਨੂੰ। ਰਾਣੋ ਥੋੜ੍ਹਾ ਜਿਹਾ ਹੱਸੀ, ਸ਼ਾਬਾਸ਼, ਹੁਣ ਉਹਨਾਂ ਸਾਹਮਣੇ ਵੀ ਐਵੇਂ ਫੁੱਲਾਂ ਵਰਗਾ ਚਿਹਰਾ ਲੈ ਕੇ ਆਈਂ, ਐਵੇਂ ਰੋਂਦੂ ਜਿਹੀ ਨਾ ਬਣੀ ਰਹੀਂ, ਕਿਤੇ ਉਹ ਕਹਿਣ ਕੁੜੀ ਨੂੰ ਹੱਸਣਾ ਨਹੀਂ ਆਉਂਦਾ। ਬਸੀਰਾ ਗੱਲ-ਗੱਲ ਵਿੱਚ ਮਖੌਲੀਏ ਲਹਿਜੇ ਨਾਲ ਰਾਣੋ ਨੂੰ ਸਮਝਾਉਂਦਾ ਰਿਹਾ।
ਜਾ ਰਾਣੋ, ਹੁਣ ਤੂੰ ਤਿਆਰ ਹੋ ਜਾ, ਬਾਕੀ ਮੈਂ ਵੇਖ ਲੈਨਾ। ਤੇ ਚਾਚੀ ਨਹੀਂ ਆਈ ਅਜੇ ਤੱਕ? ਤੂੰ ਚੱਲ, ਮੈਂ ਵੇਖਦਾ ਉਹਨੂੰ ਤੇ ਭੇਜਦਾ ਤੇਰੇ ਕੋਲ। ਵਸੀਰਾ ਇਹ ਕਹਿ ਬਾਹਰ ਵੱਲ ਤੁਰ ਪਿਆ ਤੇ ਰਾਣੋ ਅੰਦਰ ਕਮਰੇ ਵੱਲ। ਰਾਣੋ ਹੁਣ ਥੋੜੀ ਪਹਿਲਾਂ ਨਾਲੋਂ ਠੀਕ ਸੀ। ਜੇ ਉਹ ਉਦਾਸ ਹੋਣ ਲੱਗਦੀ ਤਾਂ ਵਸੀਰੇ ਦੀਆਂ ਗੱਲਾਂ ਚੇਤੇ ਆ ਜਾਂਦੀਆਂ। ਇੰਨੇ ਨੂੰ ਵਸੀਰਾ ਵੀ ਚਾਚੀ ਨੂੰ ਬੁਲਾ ਲਿਆਇਆ ਸੀ। ਚਾਚੀ ਨੇ ਖੂਬ ਰੀਝਾਂ ਲਾ ਕੇ ਰਾਣੋ ਨੂੰ ਸ਼ਿੰਗਾਰਿਆ। ਟਾਈਮ ਇਹੀ ਕੋਈ ਸਾਢੇ ਦਸ ਗਿਆਰਾਂ ਵਜੇ ਦਾ ਸੀ। ਬੂਹਾ ਖੜਕਿਆ, ਠਕ ਠਕ। ਵਸੀਰੇ ਦੇ ਪਿਓ ਨੇ ਵਸੀਰੇ ਨੂੰ ਆਵਾਜ਼ ਮਾਰਦਿਆਂ ਆਖਿਆ, ਲੱਗਦਾ ਏ ਉਹ ਆ ਗਏ ਨੇ। ਬੂਹਾ ਖੋਲ੍ਹ ਜਾ ਕੇ। ਤੇ ਇੰਨਾ ਕਿ ਉਹ ਮੇਜ਼ ਤੇ ਵਿਛਿਆ ਕੱਪੜਾ ਸਵਾਰਨ ਲੱਗਾ। ਵਸੀਰੇ ਨੇ ਫਟਾਫਟ ਬੂਹਾ ਖੋਲ੍ਹਿਆ ਤਾਂ ਸਾਹਮਣੇ ਬੇਬੇ ਬਚਨੋ ਤੇ ਮੁੰਡੇ ਵਾਲਿਆਂ ਦਾ ਪਰਿਵਾਰ ਸੀ। ਵਸੀਰੇ ਨੇ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਿਆਂ ਬੇਬੇ ਬਚਨੋ ਦੇ ਪੈਰੀਂ ਹੱਥ ਲਾਈ ਤੇ ਅੰਦਰ ਆਉਣ ਲਈ ਕਿਹਾ। ਸਾਰੇ ਅੰਦਰ ਆ ਕੇ ਇੱਕ ਦੂਜੇ ਨਾਲ ਸਤਿ ਸ਼੍ਰੀ ਅਕਾਲ ਦੀ ਸਾਂਝ ਪਾਉਣ ਮਗਰੋਂ ਬੈਠ ਗਏ। ਪਾਣੀ ਲਿਆਉਣ ਤੋਂ ਬਾਅਦ ਵਸੀਰੇ ਦੇ ਪਿਓ ਨੇ ਚਾਹ ਪਾਣੀ ਦੇ ਇੰਤਜ਼ਾਮ ਦੀ ਹਦਾਇਤ ਦਿੱਤੀ ਤੇ ਰਾਣੋ ਤੇ ਉਸਦੀ ਚਾਚੀ ਇਕੱਠੀਆਂ ਚਾਹ ਲੈ ਕੇ ਆਈਆਂ। ਚਾਹ ਸਭ ਨੂੰ ਫੜਾਉਂਦਿਆਂ ਰਾਣੋ ਨੇ ਸਿਰ ਝੁਕਾ ਕੇ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਮੁੰਡੇ ਨੇ ਰਾਣੋ ਨੂੰ ਵੇਖਿਆ, ਪਰ ਰਾਣੋ ਨੇ ਉਸ ਵੱਲ ਇੱਕ ਨਜ਼ਰ ਵੀ ਨਾ ਭਰੀ। ਇੰਨੇ ਨੂੰ ਮੁੰਡੇ ਦੀ ਮਾਂ ਨੇ ਰਾਣੋ ਨੂੰ ਆਪਣੇ ਕੋਲ ਬਿਠਾਇਆ ਤੇ ਦੋ ਤਿੰਨ ਰਸਮੀ ਜਿਹੇ ਸਵਾਲ ਪੁੱਛੇ। ਰਾਣੋ ਨੇ ਹਰ ਸਵਾਲ ਦਾ ਜਵਾਬ ਬਾਖੂਬੀ ਢੰਗ ਨਾਲ ਦਿੱਤਾ ਤੇ ਮੁੰਡੇ ਦੀ ਮਾਂ ਨੂੰ ਰਾਣੋ ਦਾ ਸੁਭਾਅ ਤੇ ਸਲੀਕਾ ਪਸੰਦ ਆਇਆ। ਦੋਵਾਂ ਪਰਿਵਾਰ ਨੇ ਆਪਣੀਆਂ ਗੱਲਾਂ ਸਾਂਝੀਆਂ ਕੀਤੀਆਂ। ਰਾਣੋ ਦੇ ਪਿਓ ਨੇ ਆਖਿਆ ਕਿ ਲਓ ਜੀ, ਇਸ ਗਰੀਬ ਕੋਲ ਇੱਕ ਧੀ ਏ, ਉਹ ਤੁਹਾਡੇ ਸਾਹਮਣੇ ਆ। ਜੇ ਤੁਸਾਂ ਕੁਝ ਹੋਰ ਪੁੱਛਣਾ ਹੋਵੇ ਤੇ ਬੇਝਿਜਕ ਪੁੱਛ ਲਵੋ, ਪਰ ਮੇਰੀ ਇੰਨੀ ਗੁੰਜਾਇਸ਼ ਨਹੀਂ ਕਿ ਦਾਜ ਦੇ ਸਕਾਂ। ਉਹਦੀ ਗੱਲ ਸੁਣ ਮੁੰਡੇ ਦੇ ਪਿਓ ਨੇ ਆਖਿਆ, ਭਾਈ ਸਾਹਿਬ, ਇੰਜ ਨਾ ਆਖੋ, ਜਿਸ ਨੇ ਧੀ ਦੇ ਦਿੱਤੀ ਸਭ ਕੁਝ ਹੀ ਦੇ ਦਿੱਤਾ। ਸਾਨੂੰ ਦਾਜ ਦੀ ਜ਼ਰੂਰਤ ਨਹੀਂ, ਰੱਬ ਦੀ ਮਿਹਰ ਨਾਲ ਘਰ 'ਚ ਸਭ ਕੁਝ ਹੈ, ਜੋ ਰਹਿ ਗਿਆ ਪੁੱਤ ਆਪੇ ਬਣਾ ਲਵੇਗਾ। ਨਾਲੇ ਅਸੀਂ ਬਚਨੋ ਨੂੰ ਪਹਿਲਾਂ ਇਹੀ ਕਿਹਾ ਸੀ ਕਿ ਸਾਡੀ ਮੰਗ ਕੋਈ ਨਹੀਂ, ਬਸ ਕੁੜੀ ਕਾਮੀ ਤੇ ਸਲੀਕੇ ਵਾਲੀ ਹੋਵੇ, ਜੋ ਕਿ ਤੁਹਾਡੀ ਧੀ 'ਚ ਸਭ ਕੁਝ ਹੈ, ਹੋਰ ਅਸੀਂ ਕੀ ਲੈਣਾ। ਬਚਨੋ ਨੇ ਵਸ਼ੀਰੇ ਦੇ ਪਿਓ ਨੂੰ ਕੁਝ ਇਸ਼ਾਰਾ ਕੀਤਾ ਤੇ ਦੋਵਾਂ ਨੇ ਬੱਚਿਆਂ ਨੂੰ ਆਖਿਆ ਕਿ ਜੇਕਰ ਪੁੱਤਰ ਤੁਸੀਂ ਕੋਈ ਗੱਲ ਕਰਨੀ ਹੈ ਤਾਂ ਕਰ ਸਕਦੇ ਹੋ। ਮੁੰਡੇ ਦੇ ਪਰਿਵਾਰ ਨੇ ਵੀ ਅਗਾਂਹ ਇਸ ਗੱਲ ਦੀ ਹਾਮੀ ਭਰ ਦਿੱਤੀ। ਰਾਣੋ ਦੇ ਨਾਲ ਉਸਦੇ ਸ਼ੇਰੇ ਨੂੰ ਅੰਦਰ ਭੇਜ ਦਿੱਤਾ ਗਿਆ। ਰਾਣੋ ਨੀਵੀਂ ਪਾਈ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਈ ਤੇ ਬੈੱਡ ਉੱਤੇ ਬੈਠਣ ਲਈ ਕਿਹਾ, ਪਰ ਰਾਣੋ ਨੇ ਅਜੇ ਵੀ ਨੀਵੀਂ ਹੀ ਪਾਈ ਸੀ। ਉਸਨੇ ਮੁੰਡੇ ਨੇ ਕਿਹਾ ਕਿ ਉਸ ਵੱਲ ਨਜ਼ਰ ਭਰ ਵੇਖ ਤੇ ਲਵੇ ਕਿ ਮੈਂ ਪਸੰਦ ਹਾਂ ਜਾਂ ਨਹੀਂ। ਰਾਣੋ ਨੇ ਉਸਦੇ ਕਹਿਣਾ ਤੇ ਇੱਕ ਵਾਰ ਮੁਖ ਉੱਪਰ ਚੁੱਕਿਆ ਤੇ ਵੇਖ ਕੇ ਫੇਰ ਨੀਵੀਂ ਪਾ ਲਈ। ਨੌਜਵਾਨ ਨੇ ਗੱਲ ਤੋਰਦਿਆਂ ਕਿਹਾ ਕਿ ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਤੇ ਸਰਕਾਰੀ ਮੁਲਾਜ਼ਮ ਆ, ਸਾਰੇ ਪਿਆਰ ਨਾਲ ਸ਼ੇਰਾ ਆਖਦੇ ਨੇ। ਤੁਸੀਂ ਪੜ੍ਹਾਈ ਕੀਤੀ ਆ? ਰਾਣੋ ਨੇ ਜਵਾਬ ਦਿੰਦਿਆਂ ਕਿਹਾ, ਜੀ ਮੈਂ ਦਸ ਪੜ੍ਹ ਕੇ ਹਟ ਗਈ ਸਾਂ। ਬੇਬੇ ਦੇ ਗੁਜ਼ਰਨ ਮਗਰੋਂ ਘਰ ਦੀ ਸੰਭਾਲ ਦੀ ਜ਼ਿੰਮੇਵਾਰੀ ਉਸਦੇ ਸਿਰ ਪੈ ਗਈ ਸੀ ਤੇ ਅੱਗੇ ਪੜ੍ਹਨਾ ਔਖਾ ਸੀ। ਅੱਛਾ ਠੀਕ ਆ, ਤੁਸੀਂ ਅੱਗੇ ਪੜ੍ਹਨਾ ਚਾਹੁੰਦੇ ਹੋ?
ਜੀ, ਹੁਣ? ਸ਼ੀਰੇ ਨੇ ਆਖਿਆ। ਹਾਂਜੀ, ਤੁਸੀਂ ਹੁਣ ਵੀ ਪੜ੍ਹ ਸਕਦੇ ਹੋ। ਰਾਣੋ ਬੋਲੀ, ਪਰ ਪਰਿਵਾਰ, ਜ਼ਿੰਮੇਵਾਰੀਆਂ ਸਭ ਔਖਾ ਏ। ਜੇਕਰ ਤੁਸੀਂ ਦੋਵਾਂ ਚੀਜ਼ਾਂ ਸੰਭਾਲ ਸਕੋਗੇ ਤਾਂ ਮੈਨੂੰ ਕੋਈ ਦਿੱਕਤ ਨਹੀਂ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।